ਮਾਤਾ ਜੀ ਕਹਿੰਦੇ ਆਹ ਇੰਨੀਆਂ ਚਿੱਠੀਆਂ ਕਾਗਜ਼ ਲਿਖ ਲਿਖ ਭਰੇ ਪਏ ਆ, ਇਹ ਇੰਨੇ ਸੁਨੇਹੇ ਕਿਹਨੂੰ ਦੇਣੇ ਆ? ਕਹਿੰਦੇ ਮਾਤਾ ਜੀ ਇਹ ਚਿੱਠੀਆਂ ਦੂਰ ਤੱਕ ਬਸਦੇ ਸਿੱਖਾਂ ਤੱਕ ਭੇਜਣੀਆਂ ਨੇ। ਕੀ ਵੀ ਵਿਸਾਖ ਦੀ ਸੰਗਰਾਂਦ ਤੇ, ਵਿਸਾਖੀ ਦੇ ਦਿਹਾੜੇ ਤੇ ਸਭ ਸੰਗਤਾਂ ਅਨੰਦਪੁਰ ਸਾਹਿਬ ਇਕੱਠੇ ਹੋ ਜਾਓ। ਆਖੋ ਪਿਆਰ ਨਾਲ ਸਤਨਾਮ। 2 ਮਹੀਨੇ ਪਹਿਲਾਂ ਵਿਸਾਖ ਤੋਂ ਬਚਨ ਪਾਤਸ਼ਾਹ ਕਰ ਰਹੇ ਮਾਤਾ ਜੀ ਨੇ, ਇਹ ਚਿੱਠੀਆਂ ਭੇਜੀਆਂ ਜਾਣੀਆਂ ਨੇ। ਜਿੱਥੇ ਵੀ ਕੋਈ ਪ੍ਰੇਮ ਵਾਲਾ ਹੋਵੇ, ਜਿੱਥੇ ਵੀ ਕੋਈ ਸਾਨੂੰ ਚਾਹੁੰਦਾ ਹੈ, ਉਹ ਅਨੰਦਪੁਰ ਸਾਹਿਬ ਆ ਜਾਵੇ। ਉਦੋਂ ਇੱਕ ਵਿਸ਼ੇਸ਼ Daat ਵੰਡਣੀ ਆ, ਵਿਸ਼ੇਸ਼ ਸਪੈਸ਼ਲ Daat ਵੰਡਣੀ ਆ। Daat ਲੈਣ ਦੇ ਲਈ ਤਾਂ ਆਪਾਂ ਸਾਰੇ ਹੀ ਆਏ ਆ, Daat ਮੰਗਦੇ ਆ ਨਾ ਆਪਾਂ, ਪਰ ਅਸਲ ਵਿੱਚ ਗੁਰੂ ਤੋਂ ਮੰਗਣਾ ਨਹੀਂ, ਕਹਿੰਦੇ ਗੁਰੂ ਨੂੰ ਦੇ ਹੀ ਦੇਣਾ ਚਾਹੀਦਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈ। ਨਾ ਤਨ ਦੀ ਆਪਾਂ ਸੌਂਪ ਸਕਦੇ, ਨਾ ਮਨ ਹੀ ਸੌਂਪਦੇ ਆ, ਨਾ ਹੀ ਧਨ ਸੌਂਪਦੇ ਆ, ਗੱਲਾਂ ਹੀ ਆ। ਇਹ ਤਾਂ ਪਾਤਸ਼ਾਹ ਨੇ ਕਹਿਤਾ ਭਾਈ ਜੇ ਤੂੰ ਆਹ ਅਵਸਥਾ ਤੇ ਜਾਣਾ, ਕਿਹੜੀ ਤੇ?